ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਰਨਾ ਕਿਹੜਾ ਸੌਖਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਕਟਿੰਗ ਪੂਰੀ। ਕਦੋਂ?
ਅੱਜ ਆਈ ਆ ਸਾਡੀ ਸੁਖਮਨ, ਜਿਹੜੀ ਸਾਡੀ ਵੀਡੀਓ ਦੇ ਵਿੱਚ ਗਾਣੇ ਬੋਲਦੀ ਆ। ਸੁਪਰ ਹਿੱਟ ਸਿੰਗਰ ਬਣੂਗੀ ਆਉਣ ਵਾਲੇ ਸਮੇਂ 'ਚ। ਵੀਰ ਜੀ, ਦਓ ਕੁੜੀ ਨੂੰ ਇਜਾਜ਼ਤ ਤੇ ਕੱਢੇ ਆਪਣੀ ਕੈਸਟ ਉਹ।
ਕੋਈ ਗੱਲ ਨਹੀਂ, ਇਜਾਜ਼ਤ ਦੇ ਦਿੰਦੇ ਆ।
ਆਹੋ। ਅੱਜ ਆਨਲਾਈਨ ਇਜਾਜ਼ਤ ਮੰਗ ਲਈ ਹੈ ਤੁਹਾਡੇ ਕੋਲ।
ਨਹੀਂ, ਨਹੀਂ।
ਹਾਂਜੀ, ਹਾਂਜੀ। ਕਰਨ ਕਹਿ ਆ ਜਾਓ, ਬਹਿ ਜਾਓ।
ਆ ਜਾ, ਇੱਥੇ ਆ ਜਾ, ਇੱਥੇ ਆ ਜਾ, ਬਲੌਗ ਬਣ ਡਿਆ ਨਾ।
ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ ਤੇ ਸਾਡੀ ਧੀ ਰਾਣੀ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਗੁਰੂ ਅੱਗੇ ਅਰਦਾਸ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਉੱਚੀਆਂ ਬੁਲੰਦੀਆਂ ਨੂੰ ਛੂਹੇ।
ਅਜੇ ਸ਼ੁਰੂਆਤ ਕਰੂਗੀ।
ਹਾਂ ਹਾਂ, ਕੋਈ ਨਹੀਂ।
ਫਿਰ, ਹਾਂ।
ਸਹੀ ਹੈ, ਸਹੀ ਹੀ ਆ। ਸਟੈਪ ਬਾय ਸਟੈਪ।
ਮੈਂ ਤੇ ਕਿਹਾ ਵਾ ਕਰਵਾਓ।
ਹਾਂਜੀ, ਹਾਂਜੀ।
ਆਪਾਂ ਬੱਚਿਆਂ ਨੂੰ ਅੱਗੇ ਲੈ ਕੇ ਆਉਣਾ ਵਾ, ਇੱਕ ਸੁਖਮਨ ਨੂੰ, ਕਰਨ ਨੂੰ।
ਅੱਛਾ।
ਤੇ ਜੇ ਇਹ ਵਾਲੇ ਆਉਣਗੇ।
ਮੈਨੂੰ ਵੀ।
ਸਮਰੀਤ ਨੂੰ ਵੀ, ਸਮਰੀਤ ਚ ਵੀ ਬਥੇਰਾ ਟੈਲੈਂਟ ਵਾ।
ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ।
ਆਹੋ।
ਇਹ ਸਾਡਾ ਨਿਊ ਮੈਂਬਰ ਆਇਆ ਜੇ, ਕਰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਰਨ ਔਜਲਾ।
ਕਰਨ ਔਜਲਾ।
ਕਰਨ ਬੁੱਟਰ।
ਹੈ, ਕਰਨ ਬੁੱਟਰ।
ਕਰਨ ਬੁੱਟਰ ਵਾ।
ਹਾਂ।
ਕਿਸੇ ਦੀ ਕਾਪੀ ਨਹੀਂ ਕਰਨੀ ਨਾ ਆਪਾਂ।
ਹਾਂ, ਨਹੀਂ ਨਹੀਂ ਨਹੀਂ, ਇਹ ਆ ਕਰਨ ਬੁੱਟਰ।
ਆਪਣਾ ਬ੍ਰਾਂਡ ਬਣੂ।
ਹਾਂ।
ਨਹੀਂ, ਬਹੁਤ ਵਧੀਆ ਮੁੰਡਾ ਵਾ।
ਇਹ ਆ ਵੀ ਸ਼ੌਂਕ ਆ ਮੁੰਡੇ ਨੂੰ, ਨੌਜਵਾਨ ਨੂੰ ਸ਼ੌਂਕ ਹੈ ਕਿ ਸ਼ੌਂਕ ਬੰਦੇ ਦੇ ਪੈਦਾ ਹੁੰਦਾ ਤੇ ਫਿਰ ਬੰਦਾ ਕਹਿੰਦਾ। ਇਹਨੂੰ ਸ਼ੌਂਕ ਹੀ, ਇਹਨੇ ਆਵਾਜ਼ ਮਾਰੀ ਸਾਨੂੰ ਵੀ ਮੈਨੂੰ ਲਓ ਜ਼ਰੂਰ ਸੀਨ ਦੇ ਵਿੱਚ, ਤੇ ਤਾਂ ਕਰਕੇ ਆ ਗਿਆ। ਚਲੋ।
ਟਾਈਮ ਨਾਲ ਵੀ ਆ ਜਾਂਦਾ।
ਹੈਂ, ਹਾਂ।
ਜੀ, ਜੀ।
ਬਿਲਕੁਲ ਟਾਈਮ।
ਅਜੇ ਟਾਈਮ ਨਾਲ ਹੁੰਦਾ।
ਹਾਂ, ਨਹੀਂ ਨਹੀਂ, ਟਾਈਮ ਨਾਲ ਆਉਂਦਾ ਬਈ, ਜਿੰਨਾ ਟਾਈਮ ਦੇ ਦਿੱਤਾ ਓਨੇ ਨਾਲ ਆ ਜਾਂਦਾ।
ਹਾਂਜੀ ਹਾਂਜੀ।
ਅਜੇ ਉਹ ਫ੍ਰੀ ਆ ਨਾ, ਟੈਨਸ਼ਨ ਫ੍ਰੀ ਆ, ਕੋਈ ਨਿਆਣਾ ਨਹੀਂ ਆਵਾਜ਼ਾਂ ਮਾਰਦਾ ਉਹਨੂੰ, ਕੋਈ ਕੁਛ ਨਹੀਂ।
ਹਾਂ, ਅਜੇ ਫੁੱਫੜ ਨਹੀਂ ਨਾ ਬਣਿਆ।
ਨਾਲੇ ਉਹੀ ਗੱਲ ਤੇ ਨਾਲੇ ਪਲੱਸ 2 ਦੇ ਪੇਪਰਾਂ ਤੋਂ ਬਾਅਦ ਵੈਸੇ ਬੱਚੇ ਫ੍ਰੀ ਹੋ ਜਾਂਦੇ ਆ, ਨਹੀਂ ਤੇ ਮਾਂ ਪਿਓ ਦੀ ਵਿਚਾਰੀ ਦੀਆਂ ਝਿੜਕਾਂ ਹੀ ਹੁੰਦੀਆਂ ਵੀ ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ।
ਬੰਦੇ ਦੀ ਕਦਰ ਇਹ ਤਾਂ ਹੈ।
ਇਹ ਗੱਲ ਹੋ ਜਾਂਦੀ ਹੈ ਨਾ।
ਮਾਪਿਆਂ ਨੂੰ ਹੁੰਦਾ, ਫਿਕਰ ਹੁੰਦਾ ਬੱਚਿਆਂ ਦਾ, ਬੱਚੇ ਸਾਡੇ ਪੜ੍ਹ ਲੈਣ।
ਹੋਰ ਸੁਖਮਨ, ਤੂੰ ਸੁਣਾ।
ਬਸ ਵਧੀਆ।
ਤੇ ਸਾਰੇ ਪੁੱਛਦੇ ਰਹਿੰਦੇ ਵੀ ਗਾਣਾ ਕੌਣ ਬੋਲਦਾ ਵਾ।
ਹਾਂ, ਇਹਦੀ ਆਵਾਜ਼ ਆਈ।
ਆਹ ਬੈਠੀ ਸਿੰਗਰ, ਹਾਂ।
ਉਹ ਕਦੀ ਕਿਸੇ ਦੀ ਕਹਿੰਦੇ, ਕਦੀ ਕਿਸੇ ਦੀ ਕਹਿੰਦੇ ਆ। ਉਹ ਦੱਸਿਆ ਨਹੀਂ ਨਾ ਵੀ ਐ।
ਹਾਂਜੀ, ਹਾਂਜੀ।
ਨਹੀਂ, ਦੱਸਿਆ ਵੀ ਸੀਗਾ, ਪਰ ਫਿਰ ਜਿਹੜੇ ਨਵੇਂ ਜੁੜਦੇ ਨਾ, ਉਹਨਾਂ ਨੂੰ ਪਤਾ ਨਹੀਂ ਲੱਗਦਾ।
ਪਰ ਉਹਨਾਂ ਨੂੰ ਪਤਾ ਨਹੀਂ ਹੁਣ ਚਿਹਰਾ ਸਾਹਮਣੇ ਆ ਗਿਆ, ਹੁਣ ਪਤਾ ਲੱਗਣਾ ਵੀ ਇਹ ਬੇਟੀ ਦੀ ਆਵਾਜ਼ ਇਹ।
ਹੋਰ ਤੁਸੀਂ ਦੱਸੋ ਵੀਰ ਜੀ ਕੁਛ।
ਨਹੀਂ, ਬੱਚਿਆਂ ਦੇ ਸ਼ੌਂਕ ਨਾਲ ਹੀ ਜੀਆ ਜਾਂਦਾ ਜੀ ਸਾਰੇ।
ਇਹ ਤੇ ਸਹੀ ਗੱਲ ਆ।
ਹਾਂਜੀ, ਤੇ
ਬਾਕੀ ਤੁਹਾਡੇ ਵੱਲੋਂ ਸਪੋਰਟ ਪੂਰੀ ਆ?
ਹਾਂਜੀ ਹਾਂਜੀ, ਸਪੋਰਟ ਕੋਈ ਗੱਲ ਨਹੀਂ।
ਚੱਲ ਪੁੱਤ, ਵੇਖ ਲਾ, ਤੈਨੂੰ ਇਜਾਜ਼ਤ ਲੈ ਤੀ ਹੁਣ ਸਾਰੀ ਟੀਮ ਦੇ ਸਾਹਮਣੇ, ਹੁਣ ਨਹੀਂ ਤੂੰ ਘਬਰਾਉਣਾ।
ਚਲੋ ਘਬਰਾਉਂਦੀ ਤੇ ਵੀ ਉਹਨੇ ਫਿਰ ਚਲੋ ਆਪਣੀ ਮੰਮੀ ਪਾਪਾ ਨੂੰ ਉਧਰੋਂ ਵੀ ਪੁੱਛ ਲੈ, ਜਿਸ ਤਰ੍ਹਾਂ ਵੀ ਉਹ ਕਰਦੇ ਕਹਿੰਦੇ।
ਹੁਣ ਆਪਣਾ ਕੰਮ ਜਾਰੀ ਰੱਖੋ। ਇਦਾਂ ਹੀ। ਬਿਲਕੁਲ ਬਿਲਕੁਲ, ਸਹੀ ਗੱਲ।
ਚਲੋ ਉਹ ਵੀ ਆਂਦੇ ਕੋਈ ਗੱਲ ਨਹੀਂ ਸਾਨੂੰ।
ਅੱਛਾ।
ਮੈਂ ਕਿਹਾ ਚਲੋ ਕੋਈ ਗੱਲ।
ਨਹੀਂ, ਅੱਜ ਕੱਲ ਪਤਾ ਹੀ ਆ ਹਨਾ ਸਾਰਿਆਂ ਨੂੰ ਕਿ ਪਹਿਲਾਂ ਪਹਿਲਾਂ ਤੰਗੀਆਂ ਆਈਆਂ ਵਾ ਸਾਰਿਆਂ ਨੂੰ, ਹੁਣ ਅੱਜ ਕੱਲ ਹਰ ਇੱਕ ਵੱਲੋਂ ਫਰੀਡਮ ਹੀ ਹੁੰਦੀ ਆ।
ਸਭ ਨੂੰ ਪਤਾ ਹੀ ਆ।
ਮਨਪ੍ਰੀਤ, ਗੱਲ ਇਹ ਹੁੰਦੀ ਆ ਵੀ ਕਈ ਵਾਰੀ ਬੱਚੇ ਦੇ ਅੰਦਰ ਟੈਲੈਂਟ ਹੁੰਦਾ ਤੇ ਟੈਲੈਂਟ ਅੰਦਰ ਦਾ ਅੰਦਰ ਹੀ ਰਹਿ ਜਾਂਦਾ।
ਖਾਸ ਕਰ ਕੁੜੀਆਂ ਦੇ ਰਹਿ ਜਾਂਦਾ ਸੀ।
ਹਾਂ, ਖਾਸ ਕਰਕੇ ਕੁੜੀਆਂ ਦੇ। ਤੇ ਰਹਿੰਦਾ ਵੀ ਕਿਉਂ ਆ ਕਿ ਉਹ ਕਹਿ ਮਤਲਬ ਕਿ ਝਿਜਕਦੀ ਆ ਵੀ ਮੈਂ ਆਹ ਕੰਮ ਕਰਨਾ ਵਾ ਤੇ ਪਤਾ ਨਹੀਂ ਮੰਮੀ ਪਾਪਾ ਮੈਨੂੰ ਕਰਨ ਦੇਣ ਕਿ ਨਾ ਕਰਨ ਦੇਣ।
ਨਹੀਂ, ਆਮ ਹੀ ਮਾਪੇ ਆ, ਨਹੀਂ ਕਰਨ ਦਿੰਦੇ।
ਉਹ ਤਾਂ ਕਰਨ ਨਹੀਂ ਦਿੰਦੇ।
ਭਾਜੀ ਕਹਿੰਦੇ ਸੀ ਕਿ ਮੈਂ ਗਾਣਿਆਂ ਦਾ ਸ਼ੌਂਕ ਹੀ ਇਸ ਤਰ੍ਹਾਂ ਮੈਨੂੰ ਬੜਾ ਸ਼ੌਂਕ ਹੁੰਦਾ ਸੀ, ਤੇ ਉਹੀ ਸਟੇਜ ਤੇ ਲੱਗਣ ਵਾਲੀ ਗੱਲ ਕਿ ਜਦੋਂ ਪਹਿਲੇ ਬੱਚੇ ਇੱਕ ਵਾਰੀ ਲੱਗ ਜਾਏ, ਉਹਨੂੰ ਉਠਾਉਣਾ ਬਾਰ-ਬਾਰ ਕਿ ਤੂੰ ਉੱਠ, ਤੂੰ ਉੱਠ। ਬਾਅਦ ਚ ਅੱਗੇ ਇਹ ਵੀ ਇਹ ਤੋਂ ਵੱਡਾ ਇਹਦਾ ਭਰਾ ਜਿਹੜਾ, ਉਹਨੂੰ ਬੜਾ ਸ਼ੌਂਕ ਹੁੰਦਾ ਹੈ, ਥੋੜਾ ਥੋੜਾ ਉਹਨੇ ਗਾਣੇ ਬੋਲਦੇ ਰਹੇ। ਉਹਨੂੰ ਮੈਂ ਕਹਿਣਾ ਤੂੰ ਵੀ ਥੋੜਾ, ਜਿਸ ਤਰ੍ਹਾਂ ਉਦੋਂ ਹੁੰਦਾ ਕਹਿੰਦੇ ਵੌਇਸ ਆਫ ਪੰਜਾਬ, ਉਦੋਂ ਕਹਿੰਦੇ ਹੁੰਦੇ ਆਵਾਜ਼ ਪੰਜਾਬ ਦੀ।
ਹਾਂ ਹਾਂ
ਉਦੋਂ ਉਹਨੂੰ ਮੈਂ ਕਹਿਣਾ ਕਿ ਤੂੰ ਥੋੜਾ ਵੇਖ ਲੈ, ਤੂੰ ਕਰ ਲੈ, ਮੈਨੂੰ ਬੜਾ ਸ਼ੌਂਕ ਹੈ, ਤੂੰ ਬੋਲ ਲੈ। ਤੇ ਪਰ ਉਹਨੇ ਆਖਣਾ ਨਹੀਂ ਮੰਮੀ ਜੀ ਮੈਂ ਨਹੀਂ ਜਾਣਾ, ਤੁਸੀਂ ਮੈਨੂੰ ਐਵੇਂ ਕਹਿੰਦੇ ਰਹਿੰਦੇ ਜੇ। ਇਹਨੂੰ ਹੁਣ ਸ਼ੌਂਕ ਪੂਰਾ, ਹੁਣ ਵੇਖੋ ਇਹਦੀ ਕਿਸਮਤ ਕਿੱਦਾਂ।
ਚਲੋ।
ਕੋਈ ਨੀ, ਮਹਾਰਾਜ ਕਰਨ ਵਾਲਾ।
ਬਾਕੀ ਚਲੋ।
ਮਾਲਕ ਦੀ ਵੱਡੀ ਵੱਡੀ ਉਮਰ ਕਰਦੇ ਆ, ਇਹਨੂੰ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ।
ਬਾਕੀ ਕੀ ਹੈ, ਚਲੋ ਧੀਆਂ ਆਪਣੇ ਘਰ ਸੁਖੀ ਹੈ ਤੇ ਸਭ ਕੁਝ।
ਬਿਲਕੁਲ ਸਹੀ ਗੱਲ।
ਚਲੋ ਇਸੇ ਤਰ੍ਹਾਂ ਹੀ।
ਇਹ ਜਰਨੀ ਮੇਰੀ ਸਕੂਲ ਤੋਂ ਸਟਾਰਟ ਹੋਈ ਸੀ, ਬਟ ਪਹਿਲਾਂ ਨਹੀਂ ਸੀ ਮੈਂ ਕਦੀ ਸਕੂਲ ਟਾਈਮ, ਜਦੋਂ ਮੈਂ 10th ਚ ਹੁੰਦੀ ਸੀ ਨਾ, 10th ਤੋਂ ਪਹਿਲਾਂ ਪਹਿਲਾਂ ਮੈਂ ਕਦੀ ਨਹੀਂ ਸੀ ਗਾਇਆ। ਤੇ ਜਦੋਂ ਪਲੱਸ 1 ਚ ਸਕੂਲ ਚੇਂਜ ਕੀਤਾ ਮੈਂ, ਉੱਥੇ ਟ੍ਰਿਪ ਹੀ ਗਈ, ਟ੍ਰਿਪ ਦੇ ਵਿੱਚ ਆਉਂਦਿਆਂ ਆਉਂਦਿਆਂ ਏਦਾਂ ਹੀ ਕੁੜੀਆਂ ਬੋਲਦੀਆਂ ਪਈਆਂ ਸੀ ਤੇ ਮੈਨੂੰ ਵੀ ਮੇਰੇ ਮਾਮਾ ਜੀ ਦੀ ਬੇਟੀ ਨਾਲ ਸੀ, ਉਹਨੇ ਕਿਹਾ ਵੀ ਉਹਨੇ ਸਭ ਨੂੰ ਦੱਸਿਆ ਵੀ ਇਹਦੀ ਆਵਾਜ਼ ਵੀ ਸੋਹਣੀ ਆ ਤੇ ਇਹਦੇ ਕੋਲ ਇੱਕ ਵਾਰੀ ਹਨਾ ਵੀ ਗਵਾ ਕੇ ਦੇਖੋ। ਉਹਨਾਂ ਨੇ ਮੈਨੂੰ ਫੋਰਸ ਕੀਤਾ ਕਿ ਨਹੀਂ, ਤੂੰ ਇੱਕ ਵਾਰੀ ਗਾ। ਤੇ ਫਿਰ ਮੈਂ ਚਲੋ ਉਹਨਾਂ ਨੇ ਫਿਰ ਮੈਨੂੰ ਸਪੋਰਟ ਕੀਤਾ ਕਿ ਨਹੀਂ। ਫਿਰ ਉਹਨਾਂ ਨੇ ਸਿੰਗਿੰਗ ਕੰਪੀਟੀਸ਼ਨ ਹੋਇਆ ਸਕੂਲ ਦੇ ਵਿੱਚ, ਤਾਂ ਮੈਂ ਪਾਰਟਿਸਿਪੇਟ ਕੀਤਾ, ਮੇਰੀ ਫਸਟ ਪੋਜੀਸ਼ਨ ਆਈ ਫਿਰ। ਤੇ ਉਸ ਤੋਂ ਬਾਅਦ ਫਿਰ ਮੈਂ ਕਾਲਜ ਟਾਈਮ ਵੀ ਮਿਊਜ਼ਿਕ 'ਚ ਹੀ ਮੈਂ ਗ੍ਰੈਜੂਏਸ਼ਨ ਕੀਤੀ ਤੇ ਯੂਥ ਫੈਸਟੀਵਲ 'ਚ ਮੈਂ ਪਾਰਟਿਸਿਪੇਟ ਕਰਦੀ ਰਹੀ ਹਾਂ। ਤੇ ਉਹ 'ਚ
ਹਾਂ, ਵਧੀਆ, ਮੈਂ ਵੇਖਦੀ ਹੁੰਨੀ ਆ ਤੇਰਾ ਸਾਰਾ ਕੁਝ, ਤੈਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਜਦੋਂ ਮਰਜ਼ੀ ਮੈਨੂੰ ਗਾਣਾ ਭੇਜ ਦੇਣਾ ਵਾ ਵੀ ਸੁਖਮਨ ਆਹ ਵਾਲਾ ਬੋਲ ਕੇ ਭੇਜ, ਤੇ ਇਹਨੇ ਭੇਜ ਦੇਣਾ।
ਜਿਹੜਾ ਕੱਲ੍ਹ ਭੇਜਿਆ ਉਹ ਨਹੀਂ ਉਹ ਗਾਇਆ ਗਿਆ?
ਹੈ?
ਜਿਹੜਾ ਕੱਲ੍ਹ
ਜਿਹੜਾ ਕੱਲ ਭੇਜਿਆ ਸੀ।
ਅੱਗੇ ਨੂੰ ਮੈਂ ਕਹਿੰਦੀ ਆ ਦੀਦੀ ਆਹੋ, ਦੀਦੀ ਇੱਥੇ ਕੋਲ ਤੁਹਾਡੇ ਆਵੇ ਫੇਰ ਬਸ ਬੋਲੂਗੀ ਗਾਣਾ।
ਉਹ ਤਾਂ ਹੀ ਫੇਰ ਮੰਨਿਆ।
ਨਹੀਂ, ਕੱਲ ਮੈਨੂੰ ਇੱਕ ਭੇਜਿਆ, ਮੈਂ ਕਿਹਾ ਆਹ ਵਾਲਾ ਬੋਲ ਕੇ ਭੇਜ ਦੇ, ਕਹਿੰਦੀ ਦੀਦੀ ਨਹੀਂ।
ਉਹ ਰੋਣ ਡਿਆ, ਪਤਾ ਨੀ ਕੀ ਕਹਿਣ ਡਿਆ।
ਉਹ ਭਾਬੀ ਜੀ ਮੇਰੇ ਲਾਗੇ ਸੀ ਤੇ ਮੈਂ ਕਿਹਾ, ਮੈਨੂੰ ਕਹਿੰਦੇ ਵੀ ਗਾ ਕੇ ਦੱਸ, ਉਹ ਵੀ ਹੱਸਣ ਲੱਗ ਗਏ।
ਇਹ ਇਕੱਲੀ ਬੋਲੂਗੀ, ਇਸ ਤਰ੍ਹਾਂ ਨਹੀਂ।
ਨਹੀਂ, ਉਹ ਹੈ ਨਹੀਂ।
ਉਹ ਬੋਲੇ ਨਹੀਂ।
ਗਾਣਾ ਹੀ ਨਹੀਂ, ਉਹ ਗਾਣਾ ਹੀ ਨਹੀਂ।
ਉਹ ਗਾਣਾ ਨਹੀਂ, ਉਹ ਰੋਣ ਵਾਲਾ ਸੀਗਾ।
ਉਹ ਪਤਾ ਨੀ ਕਿਹੜੀ
ਉਹ ਰੋਣ ਹੀ ਡਿਆ, ਰੋਣ ਹੀ ਡਿਆ ਸੀ ਉਹ।
ਉਹ ਚੀਕਾਂ ਜਿਹੀਆਂ ਮਾਰੀ ਆਓ ਆਓ।
ਇਹਨੇ ਕਹਿਣਾ ਮੈਂ ਗਾਣਾ ਬੋਲਣਾ, ਇਹਨੇ ਚੱਲ ਜਾਣਾ ਉੱਪਰ, ਬਸ ਉੱਥੇ ਰੂਮ 'ਚ ਬਹਿ ਕੇ ਤੇ ਇਹਨੇ ਬੋਲਦੇ ਰਹਿਣਾ।
ਮੈਨੂੰ ਹੁੰਦਾ ਫਿਰ ਕੋਈ ਵੀ ਨਾ ਲਾਗੇ ਹੋਵੇ, ਬਿਲਕੁਲ ਵੀ ਮਾੜੀ ਹੋਰ ਆਵਾਜ਼ ਨਾ ਆਵੇ।
ਹਾਂ।
ਫਿਰ ਮੈਂ ਇਕੱਲੀ ਨੇ ਬਹਿ ਕੇ।
ਮੈਂ ਤੇ ਇਹਨੂੰ ਬੜਾ ਕਹਿੰਨੀ ਆ, ਮੈਂ ਕਿਹਾ ਸੁਖਮਨ, ਮਤਲਬ ਪਾਪਾ ਦੀ ਪਰਮਿਸ਼ਨ ਲੈ ਕੇ ਆਪਣੇ ਦੀ ਤੇ ਹਨਾ ਇੰਸਟਾਗ੍ਰਾਮ ਤੇ ਕਰ, ਉਹਦੇ ਤੇ ਫਿਰ ਹੁੰਦਾ ਆ ਨਾ ਕਿਸੇ ਸਿੰਗਰ ਨੂੰ ਪਤਾ ਲੱਗਦਾ, ਕੋਈ ਪ੍ਰਮੋਟ ਕਰਦਾ ਵਾ।
ਹਾਂਜੀ, ਉਹੀ ਨਾ।
ਤੇ ਅੱਜ ਕੱਲ ਹਰ ਇੱਕ ਚੀਜ਼ ਪ੍ਰਮੋਟ ਕਰਨ ਦੇ ਨਾਲ ਹੀ ਆ ਹਨਾ, ਨਹੀਂ ਤੇ।
ਇਹਦਾ ਭਰਾ ਵੀ ਛੋਟਾ, ਉਹ ਵੀ ਇਹਨੂੰ ਬੜਾ ਕਹਿੰਦਾ ਕਿ ਤੂੰ ਕੋਈ ਨਹੀਂ ਬੋਲ ਲਿਆ ਕਰ, ਬੋਲ ਲਿਆ ਕਰ, ਕੋਈ ਗੱਲ ਨਹੀਂ।
ਬਸ ਇਹ ਹੈ ਕਿ ਬੱਚਾ ਆਪਣੇ ਆਪ 'ਚ ਸਹੀ ਰਵੇ, ਫਿਰ ਨਹੀਂ ਕੋਈ ਚੱਕਰ ਹੁੰਦਾ।
ਸੋਚਿਆ ਤੇ ਸੀ ਬਟ ਹੁਣ ਵੀ ਚਲੋ ਆਪਣੇ ਇਨ-ਲਾਜ਼ ਨਾਲ ਵੀ ਗੱਲ ਕੀਤੀ ਆ ਤੇ ਮੇਰੇ ਜਿਹੜੇ ਦੀਦੀ ਨੇ ਉਹ ਵੀ ਇਹੀ ਗੱਲ ਕਹਿੰਦੇ ਨੇ ਕਿ ਆਫਟਰ ਮੈਰਿਜ ਕੋਈ ਨਾ ਆਪਾਂ ਹਨਾ ਕਰਾਂਗੇ, ਤੁਹਾਨੂੰ ਸਪੋਰਟ ਜ਼ਰੂਰ ਕਰਾਂਗੇ।
ਜਿੰਨਾ ਚਿਰ ਪਾਪਾ ਤੇਰੇ ਨਾਲ ਕਹਿਣਾ ਹੁਣ ਫਿਰ
ਤੇ ਆਫਟਰ ਮੈਰਿਜ ਮੈਂ ਕਰਾਂਗੀ ਸਟਾਰਟ। ਹੁਣ ਨਹੀਂ ਅਜੇ।
ਠੀਕ
ਆਫਟਰ ਮੈਰਿਜ ਮੈਂ ਦੇਖਾਂਗੀ।
ਕਹਿ ਸਕੋ ਹੁਣ ਮੌਕਾ ਦਿਓ ਤੇ ਉਦੋਂ ਤੱਕ ਉਦੋਂ ਤੱਕ ਚੜਾਈਆਂ ਆ ਜਾਣੀਆਂ ਪੂਰੀਆਂ।
ਚੜਾਈਆਂ ਹੋ
ਚਲੋ ਹੁਣ ਬਾਕੀ ਚਾਹ ਪਾਣੀ ਪੀ ਲਈਏ ਆਪਾਂ।
ਸਾਡੀ ਏਜ ਲਿਮਟ ਮਿਡਲ ਜੀ ਸਾਡੀ ਏਜ ਵਾ।
ਉਹ ਤਾਂ ਪਹਿਲੀ ਵਾਰ ਮਿਲੇ ਸੀ, ਉਦੋਂ ਮੈਂ ਕਹਿੰਦਾ, ਮੈਂ ਕਿਹਾ ਮੇਰੀ ਭਤੀਜੀ, ਮੈਂ ਤੇ ਭਤੀਜੀ ਆ। ਉਹ ਚਲੋ ਵਧੀਆ, ਇਸੇ ਤਰ੍ਹਾਂ ਹੀ ਪਿਆਰ ਬਣਿਆ ਰਵੇ, ਇੰਨਾ ਹੀ ਬੜਾ।
ਸਾਡੇ ਇੱਥੇ ਵੀ ਰਿਸ਼ਤੇਦਾਰੀਆਂ ਇਦਾਂ ਦੀਆਂ ਵਾ, ਕਈਆਂ ਦੇ ਅਸੀਂ ਚਾਚੇ ਲੱਗਦੇ ਆ, ਕਈਆਂ ਦੇ ਭਰਾ ਲੱਗਦੇ ਆ, ਕਈਆਂ ਦੇ ਅਸੀਂ ਦਾਦੇ ਵੀ ਲੱਗਦੇ ਆ।
ਸਾਡੇ ਕੋਲ ਤੇ ਇਤਨੇ ਕਹਿੰਦੇ ਕਈ ਕਹਿੰਦੇ ਦਾਦੀ ਆ। ਹੁਣ ਉਹ ਕੁੜੀਆ ਜਿਹੜੀ ਆ ਇੱਥੇ ਆਪਾਂ ਹੋ ਕੇ ਆਏ ਆ, ਤੇ ਉਹ ਅੱਗੇ ਨੂੰ ਕਹਿੰਦੀ ਨਾਨੀ ਤੇਰੀ, ਤੇ ਮੈਂ ਕਿਹਾ ਉਹ ਹੁਣ ਪਿਓ ਦੀ ਮਾਮੀ ਆ ਤੇ ਹੁਣ ਇਹਦੀ ਨਾਨੀ ਆ, ਮੈਂ ਕਿਹਾ ਸਾਰੇ ਮਿਕਸ ਹੀ ਆ ਕੰਮ। ਚਲੋ।
ਇਸ ਸਮਰੀਨ ਨੂੰ ਮਿਲ ਗਿਆ, ਗਿਫਟ ਮਿਲ ਗਿਆ।
ਪਾ ਕੇ ਵੇਖ ਜਾਂ ਮੈਂ ਪਾ ਕੇ ਦਵਾਂ?
ਆ ਪਵਾਲਾ।
ਆਰਾਮ ਨਾਲ ਪੈ ਗਈਆਂ, ਤੋੜਨਾ ਨਹੀਂ। ਨਹੀਂ, ਮੈਂ ਤਾਂ ਵੇਖਣ ਦੀ ਹੱਥ ਭਾਰਾ ਆ, ਥੋੜਾ ਥੋੜਾ ਜਿਹਾ ਫਰਕ ਆ। ਚਲ ਕੋਈ ਨੀ, ਲੋਹੜੀਆਂ ਪਾਉਣੀਆਂ ਸੌਖੀਆਂ ਹੋ ਜਾਣਗੀਆਂ।
ਇਹਨੇ ਪਾਈ ਪੂਈ ਜਾਣੀਆਂ ਨੇ। ਕਿਆ ਸਕੂਲੇ ਜਾਣ ਲੱਗੀ ਲਾਹ ਲੀਆਂ ਤੇ ਆ ਕੇ ਪਾ ਲੀਆਂ।
ਭਾਵੇਂ ਦੋਵਾਂ ਹਾਂ, ਟਿਊਸ਼ਨ ਤੇ ਪਾ ਕੇ ਚੱਲ ਜਾਣੇ। ਹੁਣ ਛੇਤੀ ਛੇਤੀ ਵੇਖ ਤੇ ਮੇਰਾ ਪਾਉਣ ਲੱਗਾ, ਚੱਲ ਹੁਣ ਇਹਦੇ ਵਾਸਤੇ ਲੈ ਲਈਏ ਕੁਛ।
ਮੈਨੂੰ ਚੇਤਾ ਭੁੱਲ ਗਿਆ, ਮੈਂ ਉਹਦੇ ਵਾਸਤੇ ਲੈ ਕੇ ਆਈ ਕਾਰਡ।
ਉਹ ਚੇਤਾ ਭੁੱਲ ਗਿਆ ਤਾਂ ਮੁਸ਼ਕਲ ਨਹੀਂ ਕਰਨੀ। ਉਹ ਪੈਕਟ ਹੀ ਘਰੇ ਛੱਡ ਆਏ ਨਾ, ਭੁੱਲ ਗਿਆ ਚੇਤਾ ਸਾਨੂੰ। ਉਹ ਕੁੜੀਆਂ ਨੂੰ ਉਹਨੂੰ ਵੀ ਕਹਿੰਦੇ ਆ ਕਿ
ਉਦਾਂ ਹੀ ਬੜਾ ਪਿਆਰ ਹੁੰਦਾ ਵਾ ਮਿਲਣ ਵਰਤਨ ਦਾ।
ਕੋਈ ਨੀ, ਹੁਣ ਤੁਸੀਂ ਆਇਓ।